ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ। ਸ਼ੇਅਰਾਂ ਦੇ ਨਾਲ ਰਿਲੇਟਡ ਆਪਣੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਮਾਰਕੀਟ ਦਾ ਜਿਹੜਾ ਫਿਲਹਾਲ ਦਾ ਇੱਕ ਫੇਜ਼ ਚੱਲ ਰਿਹਾ, ਇਹ ਉਹ ਫੇਜ਼ ਆ ਜਿਹੜਾ ਸਪੈਸ਼ਲੀ ਨਵੇਂ ਇਨਵੈਸਟਰਸ ਨੂੰ, ਜਿਹੜੇ ਕੋਈ ਨਵੇਂ ਲੋਕ ਮਾਰਕੀਟ ਦੇ ਵਿੱਚ ਆਉਂਦੇ ਆ ਇਸ ਉਮੀਦ ਨਾਲ ਕਿ ਪੈਸਾ ਬਣਾਵਾਂਗੇ, ਪੈਸਾ ਕੁਝ ਬਣ ਜਾਊਗਾ, ਤੇ ਉਹਨਾਂ ਨੂੰ ਤਾਂ ਬਿਲਕੁਲ ਇਹ ਫੇਜ਼ ਡਰਾ ਸਕਦਾ ਵਾ। ਅੱਜ ਆਪਾਂ ਗੱਲ ਕਰਾਂਗੇ ਕੁਝ ਕਾਰਨਾਂ ਦੀ ਕਿ ਕਿਉਂ ਮਾਰਕੀਟ ਫਿਲਹਾਲ ਕਿਹੜੇ ਕਾਰਨਾਂ ਦੇ ਕਾਰਨ ਡਿੱਗ ਰਹੀ ਆ। ਦੂਸਰਾ ਪੁਆਇੰਟ ਆਪਾਂ ਇਹ ਕਰਾਂਗੇ ਕਿ ਕਿੱਥੋਂ ਕੁ ਤੱਕ ਇਹ ਜਾ ਸਕਦੀ ਆ। ਸਿਰਫ ਕਿਆਸ ਰਾਈ ਆ, ਹਰ ਕੋਈ ਗੈਸ ਕਰ ਰਿਹਾ, ਭਵਿੱਖ ਕਿਸੇ ਨੂੰ ਨਹੀਂ ਪਤਾ, ਪਰ ਕੁਝ ਉਹਦੀ ਗੱਲ ਕਰਾਂਗੇ ਕਿ ਕਿਸ ਟਾਈਮ ਤੱਕ ਜਾ ਸਕਦੀ ਹੈ ਤੇ ਕਿੰਨੀ ਕੁ ਬੁਰੀ ਤਰ੍ਹਾਂ ਜਾ ਸਕਦੀ ਆ। ਤੀਸਰਾ ਪੁਆਇੰਟ ਜਿਹੜਾ ਇੱਕ ਬੜਾ ਕਰੂਸ਼ਲ ਹੈਗਾ ਵਾ, ਉਹ ਇਹ ਹੈ ਕਿ ਸਿਰਫ ਬਿਮਾਰੀ ਨੂੰ ਡਿਸਕਸ ਕਰਨ ਦਾ ਫਾਇਦਾ ਕੋਈ ਨਹੀਂ ਜੇ ਤੁਹਾਡੇ ਕੋਲ ਇਲਾਜ ਨਾ ਹੋਵੇ। ਤਾਂ ਇੱਕ ਇਲਾਜ ਦੀ ਆਪਾਂ ਗੱਲ ਕਰਾਂਗੇ, ਕਿਉਂਕਿ ਜੇ ਇਲਾਜ ਹੀ ਨਾ ਹੁੰਦਾ ਫਿਰ ਤਾਂ ਬਿਮਾਰੀ ਦੀ ਮੈਂ ਗੱਲ ਹੀ ਨਹੀਂ ਕਰਨੀ ਸੀ। ਤਾਂ ਇੱਕ ਥੋੜਾ ਜਿਹਾ ਇਲਾਜ ਹੈ ਮੇਰੇ ਕੋਲੇ, ਤੇ ਦੇਖ ਲਿਓ ਜੇ ਤੁਹਾਨੂੰ ਉਹ ਪਸੰਦ ਆਉਂਦਾ ਤਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਾਰਕੀਟ ਦੇ ਲਗਾਤਾਰ ਡਿੱਗਣ ਦੇ ਮੇਨ ਕਾਰਨਾਂ ਦੀ। ਸਭ ਤੋਂ ਪਹਿਲਾ ਕਾਰਨ ਇਹ ਹੈ, ਜਿਹੜਾ ਮੈਂ ਅੱਗੇ ਬਹੁਤ ਵਾਰ ਕਹਿਣਾ ਹੁੰਨਾ, ਕੋਈ ਵੀ ਚੀਜ਼ ਜਿਹੜੀ ਉੱਪਰ ਜਾਊਗੀ ਉਹ ਉਹਨੇ ਥੱਲੇ ਵੀ ਆਉਣਾ ਵਾ। ਇਹੀ ਚੀਜ਼ ਪਹਿਲਾਂ ਮਾਰਕੀਟ ਨਾਲ ਹੋ ਰਹੀ ਆ। ਪਿੱਛੇ ਜੇ ਲਗਾਤਾਰ ਮਾਰਕੀਟ ਇੱਕ ਬਹੁਤ ਵੱਡੇ ਬੁੱਲ ਰਨ ਦੇ ਵਿੱਚ ਰਹੀ ਆ। ਤੇ ਅਗਲੀ ਚੀਜ਼ ਆ, ਕਿਸੇ ਕਾਰਨ ਦੇ ਕਰਕੇ ਕੁਝ ਹੋਵੇ ਤਾਂ ਗੱਲ ਸਮਝ ਆਉਂਦੀ ਆ, ਪਰ ਜਿਹੜੀਆਂ ਵੈਲਿਊਏਸ਼ਨਸ ਦੇ ਉੱਪਰ ਸ਼ੇਅਰ ਚਲੇ ਗਏ ਪਿਛਲੇ ਕੁਝ ਟਾਈਮ ਦੇ ਵਿੱਚ ਹੀ, ਤੇ ਅਸਲ ਦੇ ਵਿੱਚ ਉਹੀ ਆ, ਇੱਕ ਸਪਰਿੰਗ ਰਿਐਕਸ਼ਨ ਹੀ ਹੋਈ। ਜਿਹੜਾ ਕਰੋਨਾ ਦਾ ਟਾਈਮ ਸੀ, ਉਹਦੇ 'ਚ ਜਿਹੜਾ ਉਹ ਸਪਰਿੰਗ ਨੂੰ ਐ ਖਿੱਚ ਕੇ ਲਗਾਤਾਰ ਰੱਖਿਆ ਗਿਆ ਉਹ ਟਾਈਮ, ਉਹ ਜਦੋਂ ਨਿਕਲਿਆ ਸਪਰਿੰਗ ਤਾਂ ਉਹ ਇੰਨਾ ਕੁ ਖੁਸ਼ ਹੋ ਗਿਆ ਕਿ ਮੈਂ ਫ੍ਰੀ ਹੋ ਗਿਆ, ਮੈਂ ਜਕੜਿਆ ਹੋਇਆ ਸੀ ਰੱਸੀਆਂ ਦੇ ਵਿੱਚ, ਉਹਦੀ ਕੋਈ ਲਿਮਿਟ ਨਹੀਂ ਰਹੀ। ਦੂਸਰਾ ਉਹਦਾ ਇੱਕ ਕਾਰਨ ਇਹ ਸੀਗਾ ਬੁੱਲ ਰਨ ਦਾ, ਜਦੋਂ ਕਰੋਨਾ ਆਉਂਦਾ ਉਹ ਚੀਜ਼ ਪਹਿਲੀ ਵਾਰੀ ਆਪਣੀ ਜਨਰੇਸ਼ਨ ਨੇ ਉਹਦਾ ਤਜਰਬਾ ਕੀਤਾ। ਆਪਾਂ ਪਹਿਲੀ ਵਾਰੀ ਇਸ ਤਰ੍ਹਾਂ ਹੁੰਦਾ ਦੇਖਿਆ ਕਿ ਦੁਨੀਆ ਖੜ ਗਈ ਪੂਰੀ ਦੀ ਪੂਰੀ, ਲੋਕਾਂ ਦੀ ਨੌਕਰੀਆਂ ਚਲੀਆਂ ਗਈਆਂ। ਦੁਨੀਆ ਉਸ ਤੋਂ ਬਾਅਦ ਬਦਲ ਚੁੱਕੀ ਆ। ਕਰੋਨਾ ਤੋਂ ਪਹਿਲਾਂ ਦੀ ਦੁਨੀਆ ਤੇ ਬਾਅਦ ਦੀ ਦੁਨੀਆ ਬਹੁਤ ਬਦਲ ਚੁੱਕੀ ਆ। ਲੋਕਾਂ ਦੇ ਕੰਮ ਕਰਨ ਦਾ ਤਰੀਕਾ, ਕੰਪਨੀਆਂ ਦੇ ਬਿਜ਼ਨਸ ਕਰਨ ਦਾ ਤਰੀਕਾ ਬਦਲ ਗਿਆ। ਉੱਥੋਂ ਬਹੁਤ ਸਾਰੇ ਲੋਕਾਂ ਨੇ ਇੱਕ ਇਹ ਚੀਜ਼ ਸਮਝੀ ਕਿ ਜਿਹੜੀਆਂ ਜੌਬਸ ਨੇ ਉਹ ਵੀ ਇੰਨੀਆਂ ਸੇਫ ਸਿਕਿਉਰ ਨਹੀਂ ਹੁੰਦੀਆਂ ਜਿੰਨੀਆਂ ਅਸੀਂ ਸਮਝ ਰਹੇ ਹਾਂ। ਲੋਕਾਂ ਦਾ ਧਿਆਨ ਗਿਆ ਉਸ ਤੋਂ ਬਾਅਦ stock market ਵੱਲ। ਬਹੁਤ ਜ਼ਿਆਦਾ ਪੈਸਾ ਉਸ ਤੋਂ ਬਾਅਦ ਸ਼ੇਅਰ ਮਾਰਕੀਟ ਦੇ ਵਿੱਚ ਆਇਆ, ਸਪੈਸ਼ਲੀ ਕਰੋਨਾ ਤੋਂ ਬਾਅਦ।
ਲੋਕਾਂ ਨੂੰ ਪਤਾ ਸੀ ਸ਼ੇਅਰ ਮਾਰਕੀਟ ਬਾਰੇ, ਪਰ ਇੱਕ ਬਹੁਤ ਥੋੜ੍ਹੀ ਗਿਣਤੀ ਸੀਗੀ ਲੋਕਾਂ ਦੀ ਜਿਹੜੇ ਸ਼ੇਅਰ ਮਾਰਕੀਟ 'ਚ ਪੈਸਾ ਕਮਾ ਰਹੇ ਸੀ। ਹੁਣ ਉਦੋਂ ਵੀ ਕੀ ਹੋਇਆ, ਉਹਨਾਂ ਨੇ ਇਹ ਚੀਜ਼ ਦੇਖੀ ਕਿ ਜਿਹੜੇ ਤਾਂ ਸ਼ੇਅਰ ਮਾਰਕੀਟ ਵਾਲੇ ਆ ਉਹ ਤਾਂ ਫਿਰ ਵੀ ਆਨਲਾਈਨ ਆਪਣਾ ਕੰਮ ਕਰੀ ਜਾਂਦੇ ਆ। ਹੋਰ ਵੀ ਚੀਜ਼ਾਂ ਲੋਕਾਂ ਨੇ ਕੀਤੀਆਂ, ਲੋਕ YouTube ਵੱਲ ਨੂੰ ਜ਼ਿਆਦਾ ਹੋਏ, YouTube ਦੇ ਉੱਪਰ ਆਪਣੇ ਵੀਡੀਓਜ਼ ਜ਼ਿਆਦਾ ਪਾਉਣ ਲੱਗੇ। ਕਹਿਣ ਦਾ ਮਤਲਬ ਆ ਕਿ ਆਨਲਾਈਨ ਕੰਮ ਚਲੇ ਗਏ ਜ਼ਿਆਦਾ। ਜਦੋਂ ਇੰਨਾ ਪੈਸਾ ਇੱਕ ਬਹੁਤ ਟਾਈਟ ਸਪਰਿੰਗ ਦੇ ਵਿੱਚ ਪਿਆ, ਇੱਕ ਤਾਂ ਉਹਨੇ ਵੈਸੇ ਹੀ ਆਪਣੀ ਪੋਜੀਸ਼ਨ ਤੇ ਪਹੁੰਚਣਾ ਸੀ, ਦੂਸਰਾ ਉਹਨੂੰ ਹੋਰ ਜ਼ਿਆਦਾ ਮਤਲਬ ਸਹਾਇਤਾ ਮਿਲੀ। ਉਹਦੇ ਨਾਲ ਕੀ ਹੋ ਗਿਆ ਕਿ ਉਹ ਆਤਿਸ਼ਬਾਜ਼ੀ ਦੀ ਤਰ੍ਹਾਂ ਬਹੁਤ ਹੀ ਉੱਪਰ ਚਲਾ ਗਿਆ। ਉੱਪਰ ਜਾਂਦਾ ਗਿਆ, ਇੱਕ ਲਿਮਿਟ ਤੇ ਆ ਕੇ ਹੁੰਦਾ ਨਾ ਕਿ ਇੱਥੇ ਆ ਕੇ ਹੁਣ ਉਹਦੀ ਜਿਹੜਾ ਜ਼ੋਰ ਆ ਉਹ ਬੰਦ ਹੋ ਰਿਹਾ, ਉਹਦਾ ਦਮ ਟੁੱਟ ਰਿਹਾ ਵਾ। ਉੱਥੇ ਆ ਕੇ ਕੁਝ ਪ੍ਰੋਬਲਮ ਹੋਰ ਹੁੰਦੀਆਂ ਨੇ। ਉਹ ਪ੍ਰੋਬਲਮ ਇਹ ਹੁੰਦੀਆਂ ਨੇ, ਉਹ ਇਕੱਠੀਆਂ ਹੀ ਹੋ ਗਈਆਂ। ਇੱਕ ਤਾਂ ਜਿਹੜੀ ਇੰਡੀਆ ਦੇ ਵਿੱਚ ਇਨਫਲੇਸ਼ਨ, ਮਹਿੰਗਾਈ ਦਾ ਰੌਲਾ ਪੈ ਰਿਹਾ, ਮਹਿੰਗਾਈ ਦੇ ਨਾਲ ਬੇਰੁਜ਼ਗਾਰੀ ਵੱਧ ਰਹੀ ਆ, ਬੇਰੁਜ਼ਗਾਰੀ ਦੀ ਦਰ ਲਗਾਤਾਰ ਵੱਧ ਰਹੀ ਆ। ਹੁਣ ਤੁਸੀਂ ਦੇਖੋ ਜਿਹੜੇ ਆਟੋ ਸੈਕਟਰ ਦੀ ਆਪਾਂ ਇੱਕ ਐਗਜ਼ਾਮਪਲ ਮੋਟਾ ਜਿਹਾ ਲੈ ਲੈਂਦੇ ਆ, ਉੱਥੋਂ ਹੀ ਲੋਕਾਂ ਦੀ ਜਿਹੜੀ ਖਰੀਦ ਸ਼ਕਤੀ ਆਪਾਂ ਉਹਨੂੰ ਸਮਝ ਸਕਦੇ ਆ। ਹੁਣ ਇਨਵੈਂਟਰੀ ਕਿੰਨੀ ਜ਼ਿਆਦਾ ਪਈ ਆ ਕੰਪਨੀਆਂ ਦੇ ਕੋਲੇ, ਕਿੰਨੇ ਕਿੰਨੇ ਵੱਡੇ ਡਿਸਕਾਊਂਟ ਲਾ ਰਹੀਆਂ ਨੇ ਕੰਪਨੀਆਂ ਆਪਣੀਆਂ ਕਾਰਾਂ ਦੇ ਉੱਪਰ ਵੀ ਭਾਈ ਦੋ ਲੱਖ ਰੁਪਈਆ ਘੱਟ ਦੇ ਵਿੱਚ ਲੈ ਲਓ ਪਰ ਕਾਰ ਲੈ ਲਓ। ਉੱਥੋਂ ਪਤਾ ਲੱਗ ਰਿਹਾ ਲੋਕਾਂ ਦੀ ਖਰੀਦ ਸ਼ਕਤੀ ਘਟੀ। ਜਿਹੜੀ ਚੀਜ਼ ਇੱਥੋਂ ਉੱਪਰ ਤੱਕ ਜਾ ਰਹੀ ਆ, ਬਹੁਤ ਵੱਧ ਗਈ, ਦਮ ਟੁੱਟ ਗਿਆ, ਉੱਤੋਂ ਉਹਨੂੰ ਹੋਰ ਹੁਣ ਕਹਿ ਲਓ ਕਿ ਚਪੇੜਾਂ ਪੈਣੀਆਂ ਸ਼ੁਰੂ ਹੋ ਗਈਆਂ, ਨੈਗੇਟਿਵ ਫੈਕਟਰ ਹੋਰ ਜ਼ਿਆਦਾ ਉੱਥੇ ਖਤਰੇ ਦੇ ਘੁੱਗੂ ਉਹਦੇ ਨੇੜੇ ਤੇੜੇ ਇਕੱਠੇ ਹੋ ਗਏ, ਤਾਂ ਉਹਨੇ ਡਿੱਗਣਾ ਹੀ ਡਿੱਗਣਾ ਵਾ। ਇਹ ਤਾਂ ਹੋ ਗਈਆਂ ਦੋ ਗੱਲਾਂ, ਇਨਫਲੇਸ਼ਨ ਤੇ ਬੇਰੁਜ਼ਗਾਰੀ। ਅਗਲਾ ਆ ਗਿਆ ਸਭ ਤੋਂ ਜਿਹੜਾ ਕਰੂਸ਼ਲ ਫੈਕਟਰ ਮੰਨਿਆ ਜਾਂਦਾ, ਰੁਪਈਏ ਦਾ ਵੀਕ ਹੋਣਾ ਡਾਲਰ ਦੇ ਮੁਕਾਬਲੇ, ਉਹ ਇੱਕ ਬਹੁਤ ਹੀ ਵੱਡਾ ਨੈਗੇਟਿਵ ਫੈਕਟਰ ਆ। ਇਹ ਹੋ ਗਈ ਤੀਸਰਾ ਕਾਰਨ। ਚੌਥਾ ਕਾਰਨ ਹੈਗਾ ਟਰੰਪ ਦਾ ਆ ਜਾਣਾ। ਹੁਣ ਟਰੰਪ ਇੱਕ ਇਹੋ ਜਿਹਾ ਬੰਦਾ ਜਿਹੜਾ ਕੁਝ ਵੀ ਆ ਕੇ ਬੋਲ ਸਕਦਾ, ਉਹ ਕੋਈ ਬਹੁਤ ਜ਼ਿਆਦਾ ਪ੍ਰਵਾਹ ਕਰਦਾ ਨਹੀਂਗਾ, ਐਸੇ ਤਰ੍ਹਾਂ ਹੀ ਸਿਸਟਮ ਆ। ਤੇ ਉਹਦੇ ਨਾਲ ਹੁਣ ਕੀ ਹੋਇਆ, ਇੱਕ ਬਿਲਕੁਲ ਅਨਸਰਟੇਨਟੀ ਫੈਲ ਗਈ, ਕਿਉਂਕਿ ਟਰੰਪ ਦੀ ਜਿਹੜੀ ਪਰਸਨੈਲਿਟੀ ਆ ਉਹ ਇੱਕ ਬਿਲਕੁਲ ਅਨਸਰਟਨ ਬੰਦੇ ਦੀ ਆ। ਕੋਈ ਵੀ ਹੋਰ ਬੰਦਾ ਆਊਗਾ, ਲੋਕ ਫਿਰ ਵੀ ਉਹਦੇ ਤੋਂ ਐਕਸਪੈਕਟ ਕਰਦੇ ਆ ਕਿ ਥੋੜਾ ਸਮਝ ਬੂਝ ਵਾਲੇ ਹੀ ਇਹਦੇ ਡਿਸੀਜਨ ਹੋਣਗੇ। ਟਰੰਪ ਦੇ ਨਾਲ ਇਹ ਚੀਜ਼ ਨਹੀਂ ਹੈਗੀ। ਹਲੇ ਐਡਮਿਨਿਸਟ੍ਰੇਸ਼ਨ ਪ੍ਰੋਪਰ ਆਪਣੇ ਕੰਮ ਦੇ ਵਿੱਚ ਆਉਣੀ ਆ ਅਤੇ ਹਾਲੇ ਤਾਂ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰਨਾ ਵਾ ਇਸ ਐਡਮਿਨਿਸਟ੍ਰੇਸ਼ਨ ਨੇ, ਪਰ ਉਸ ਤੋਂ ਪਹਿਲਾਂ ਹੀ ਡਰ ਜਿਹੜਾ ਸੀਗਾ, ਅਨਸਰਟੇਨਟੀ ਆ, ਉਹ ਜ਼ਿਆਦਾ ਫੈਲਣੀ ਸ਼ੁਰੂ ਹੋ ਗਈ। ਉਹਦੇ ਨਾਲ ਕੀ ਇੱਕ ਜਿਹੜਾ ਹੁਣ ਟਰੰਪ ਦਾ ਹੁੰਦਾ ਕਿ ਹਮੇਸ਼ਾ ਕਿ ਬਾਹਰਲੀਆਂ ਕੰਪਨੀ ਦੇ ਉੱਪਰ ਮੈਂ ਟੈਕਸ ਲਾਉਂਗਾ। ਹੁਣ ਉਹਦੇ ਵਿੱਚ ਇੰਡੀਆ ਦੀਆਂ I T ਕੰਪਨੀਆਂ ਨੇ, ਟੈਕਨੋਲੋਜੀ ਬੇਸ, ਜਿਨ੍ਹਾਂ ਦਾ ਅਮਰੀਕਾ 'ਚ ਕੰਮ ਬਹੁਤ ਜ਼ਿਆਦਾ ਆ, ਤੇ ਫਾਰਮਾ ਕੰਪਨੀਆਂ ਨੇ ਆਪਣੀਆਂ ਜਿਨ੍ਹਾਂ ਦਾ ਕੰਮ ਉੱਥੇ ਬਹੁਤ ਜ਼ਿਆਦਾ ਆ, ਉਹਨਾਂ ਦੇ ਉੱਪਰ ਕਹਿੰਦੇ ਟੈਕਸ ਲਾਉਂਗਾ। ਉਸ ਤੋਂ ਬਾਅਦ ਫਿਰ ਐਚ ਵਨ ਬੀ ਵੀਜ਼ਾ, ਉੱਥੇ ਉਹ ਆਪਣਾ ਬਹੁਤ ਹਾਰਡ ਸਟੈਪ ਲੈ ਰਹੇ ਆ ਤੇ ਕਿ ਅਸੀਂ ਉਹਨਾਂ ਨੂੰ ਉਹ ਜਿਹੜਾ ਵੀਜ਼ਾ ਦੇ ਵਿੱਚ ਹੈਗਾ ਉਹ ਟਾਈਟ ਕਰਾਂਗੇ ਹੋਰ। ਹੁਣ ਉਹ ਜਦੋਂ ਵੀਜ਼ੇ ਟਾਈਟ ਹੋਣਗੇ, ਉਹਦੇ ਨਾਲ ਹੋਣਾ ਕੀ ਆ, ਜਿਹੜੀਆਂ ਇਹ ਕੰਪਨੀਆਂ ਨੇ ਆਪਣੀਆਂ ਜਿਨ੍ਹਾਂ ਦਾ ਮਾਰਕੀਟ ਕੈਪ ਬਹੁਤ ਹੀ ਜ਼ਿਆਦਾ ਆ, ਉਹਨਾਂ ਨੂੰ ਜਿਹੜੇ ਇੰਡੀਅਨ EMPLOYEE ਹੈਗੇ ਆ ਜਿਹੜੇ ਉਹਨੂੰ ਬਹੁਤ ਸਸਤੀ ਸੈਲਰੀ ਦੇ ਉੱਪਰ ਮਿਲਦੇ ਆ ਕੰਪੇਅਰ ਕਰੀਏ ਤਾਂ ਬਾਹਰਲਿਆਂ ਤੋਂ, ਉਹ ਹੁਣ ਕੱਟੇ ਜਾਣੇ ਉਹਨਾਂ ਦੇ, ਉੱਥੇ ਉਹਨਾਂ ਦੇ ਖਰਚੇ ਵਧਣੇ ਆ, ਤਾਂ ਇੱਕ ਬਹੁਤ ਨੈਗੇਟਿਵ ਇਫੈਕਟ ਹੈਗਾ। ਇਹ ਹੈਗੇ ਆ ਮੇਨ ਮੇਨ ਕੁਝ ਕਾਰਨ। ਇੱਕ ਬਹੁਤ ਹੀ ਜ਼ਿਆਦਾ ਨਜਾਇਜ਼ ਭੱਜੀ ਹੋਈ ਚੀਜ਼ ਨੂੰ ਮੂਹਰੋਂ ਤਿੰਨ ਚਾਰ ਬੰਦੇ ਇਹੋ ਜਿਹੇ ਟੱਕਰ ਗਏ ਤਾਂ ਉਹਨੇ ਡਿੱਗਣਾ ਹੀ ਡਿੱਗਣਾ ਵਾ, ਤੇ ਉਹ ਡਿੱਗੀ ਵੀ ਆ, ਡਿੱਗ ਰਹੀ ਵੀ ਆ। ਹੁਣ ਅਗਲੀ ਗੱਲ ਕਰਦੇ ਆ ਕਿ ਹੁਣ ਤੱਕ ਆਪਾਂ ਪਾਸਟ ਤੇ ਪ੍ਰੈਜ਼ੈਂਟ ਦੀ ਗੱਲ ਕਰ ਲਈ, ਭੂਤਕਾਲ ਤੇ ਵਰਤਮਾਨ ਦੀ ਗੱਲ ਕਰ ਲਈ। ਹੁਣ ਆਪਾਂ ਗੱਲ ਕਰਦੇ ਹਾਂ ਭਵਿੱਖ ਦੀ ਕਿ ਕਿੱਥੋਂ ਕੁ ਤੱਕ ਡਿੱਗ ਸਕਦਾ। ਕਿਆਸਰਾਈ ਆ ਸਿਰਫ, ਇਹਦੇ 'ਚ ਕੋਈ ਐ ਨਹੀਂ ਹੈਗਾ ਕਿ ਮੈਂ ਵੀ ਜੋ ਕਹਿ ਰਿਹਾ ਕਿ ਹਾਂਜੀ ਇਹ ਪੱਥਰ ਤੇ ਲਕੀਰ ਹੋ ਗਈ ਤੇ ਇਹੀ ਹੋਊਗਾ, ਪਰ ਜਿੰਨੀ ਕੁ ਮੇਰੀ ਸਮਝ ਕੰਮ ਕਰਦੀ ਆ ਉਹ ਇਹ ਹੈਗੀ ਆ, ਹਾਲੇ ਸਿਰਫ ਬਿਆਨਬਾਜ਼ੀ ਉਹਨਾਂ ਦੀ, ਹਾਲੇ ਉਹਨਾਂ ਨੇ ਕੰਮ ਕਰਨੇ ਸ਼ੁਰੂ ਕਰਨੇ ਆ। ਬਿਆਨਬਾਜ਼ੀ ਦੇ ਉੱਪਰ ਹੀ ਇੰਨਾ ਜ਼ਿਆਦਾ ਡਰ ਫੈਲ ਚੁੱਕਿਆ। ਜੇ ਉਹਨਾਂ ਨੇ ਇਹਨਾਂ ਦੇ ਵਿੱਚੋਂ ਹੌਲੀ-ਹੌਲੀ ਇਹ ਸਟੈਪਸ ਨੂੰ ਇੰਪਲੀਮੈਂਟ ਕਰਨਾ ਸ਼ੁਰੂ ਕਰਤਾ, ਟਰੰਪ ਐਡਮਿਨਿਸਟ੍ਰੇਸ਼ਨ ਨੇ ਆਪਣੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਐਚ ਵਨ ਬੀ ਵੀਜ਼ਾ ਹੋ ਗਿਆ, ਹੋਰ ਬਾਹਰਲੇ ਦੇਸ਼ਾਂ ਦੀਆਂ ਕੰਪਨੀਆਂ ਦੇ ਉੱਪਰ ਟੈਕਸ ਜ਼ਿਆਦਾ ਲਾਉਣੇ ਹੋ ਗਏ, ਤਾਂ ਉਹਦਾ ਨੈਗੇਟਿਵ ਇਫੈਕਟ ਪੈਣਾ ਹੀ ਪੈਣਾ ਵਾ। ਫਿਰ ਹਾਲੇ ਜਿਹੜਾ ਆਪਣੇ ਇੰਡੀਅਨ ਕਰੰਸੀ ਦੀ ਵੈਲੂਏਸ਼ਨ ਆ ਜਿਹੜੀ ਡਿੱਗ ਰਹੀ ਆ, ਰੁਪਈਆ ਡਿੱਗ ਰਿਹਾ ਵਾ, ਡਾਲਰ ਦੇ ਮੁਕਾਬਲੇ ਵੀਕ ਹੋ ਰਿਹਾ, ਇਹਦਾ ਕੋਈ ਪਤਾ ਨਹੀਂ ਇਹ ਕਦੋਂ ਤੱਕ ਐਸੇ ਤਰ੍ਹਾਂ ਚੱਲੂ, ਕਿਉਂਕਿ ਫਿਲਹਾਲ ਦੀ ਤਾਂ ਕੋਈ ਉਮੀਦ ਇਹਦੀ ਨਹੀਂ ਲੱਗ ਰਹੀ ਰਿਕਵਰ ਹੋਣ ਦੀ, ਕਿਉਂਕਿ ਇਹੋ ਜਿਹੇ ਕੋਈ ਇੰਡੀਅਨ ਇਕਨੋਮੀ ਦੇ ਵਿੱਚੋਂ ਸਾਈਨ ਮਿਲ ਨਹੀਂ ਰਹੇ। ਇਸ ਕਰਕੇ ਐਕਸਟੈਂਡ ਹੋ ਸਕਦਾ। ਮੈਂ ਲਿਖ ਕੇ ਲਿਆਇਆ ਤਾਂ ਕਿ ਮੈਂ ਭੁੱਲ ਨਾ ਜਾਵਾਂ। ਇੱਕ ਬਹੁਤ ਹੋਰ ਵੱਡਾ ਕਰੂਸ਼ਲ ਫੈਕਟਰ ਹੈਗਾ ਐਫ ਆਈ ਆਈਜ਼ the buying. ਉਹ ਬਿਲਕੁਲ ਉਹਨਾਂ ਨੇ ਕੱਢ ਲਈ। ਫੋਰਨ ਇੰਸਟੀਟਿਊਸ਼ਨਲ ਇਨਵੈਸਟਰ, ਜਿਹੜੇ ਬਾਹਰ ਦੇ ਬਹੁਤ ਵੱਡੇ ਇਨਵੈਸਟਰ ਹੁੰਦੇ ਆ, ਤੇ ਉਹਨਾਂ ਨੇ ਇੱਕ ਤਾਂ ਪੈਸਾ ਕੱਢਿਆ। ਹੁਣ ਮਾਰਕੀਟ ਦੁਬਾਰਾ ਕਦੋਂ ਚੱਲੂਗੀ? ਜਾਂ ਤਾਂ ਡੀ ਆਈ ਆਈਜ਼ ਡੋਮੈਸਟਿਕ ਵਾਲੇ ਬਾਏ ਕਰਨਾ ਸ਼ੁਰੂ ਕਰਨ, ਉਹ ਕਰ ਰਹੇ ਆ, ਪਰ ਉਹ ਬਹੁਤ ਥੋੜਾ ਵਾ ਹਾਲੇ ਉਹ ਵੀ, ਕਿਉਂਕਿ ਬਹੁਤ ਵੱਡੇ ਲੋਕ ਹੁੰਦੇ ਆ, ਬਹੁਤ ਸਿਆਣੇ ਲੋਕ ਹੁੰਦੇ ਆ, ਉਹਨਾਂ ਦਾ ਬਹੁਤ ਤਜਰਬਾ ਮਾਰਕੀਟ ਦਾ, ਉਹ ਵੀ ਫਿਲਹਾਲ ਕੋਈ ਇੰਨਾ ਜ਼ਿਆਦਾ ਮਾਰਕੀਟ ਦੇ ਵਿੱਚ ਆ ਨਹੀਂ ਰਹੇ। ਫੋਰਨਰ ਕਦੋਂ ਆਉਂਦੇ ਆ? ਫੋਰਨਰ ਤਾਂ ਹਾਲੇ ਭੁੱਲ ਜਾਓ, ਉਹਨਾਂ ਨੇ ਬਹੁਤ ਵੱਡੇ ਲੈਵਲ ਦੇ ਉੱਪਰ ਇੰਡੀਅਨ ਮਾਰਕੀਟ ਦੇ ਵਿੱਚ ਆਪਣੀਆਂ ਜਿਹੜੀਆਂ ਪੋਜੀਸ਼ਨਸ ਨੇ ਉਹ ਸ਼ਾਰਟ ਕੀਤੀਆਂ ਹੋਈਆਂ। ਕਹਿਣ ਦਾ ਮਤਲਬ ਆ ਕਿ ਉਹਨਾਂ ਨੇ ਇਹ ਕਿਹਾ ਹੋਇਆ ਕਿ ਹਾਲੇ ਹੋਰ ਡਿੱਗੂਗੀ। ਆਪਾਂ ਇੱਕ ਸ਼ੇਅਰ ਨੂੰ ਖਰੀਦਦੇ ਹਾਂ, ਫਿਰ ਉਹਨੂੰ ਸੈੱਲ ਕਰ ਦਿੰਦੇ ਹਾਂ, ਇਸ ਤਰ੍ਹਾਂ ਆਪਾਂ ਨੂੰ ਪੈਸੇ ਬਣਦੇ ਆ। ਸ਼ਾਰਟ ਕਵਰਿੰਗ ਦਾ ਮਤਲਬ ਹੈ ਤੁਸੀਂ ਪਹਿਲਾਂ ਉਹਨੂੰ ਸੈੱਲ ਕਰ ਦਿੰਦੇ ਹੋ, ਫਿਰ ਕਿਸੇ ਦਿਨ ਉਹਨੂੰ ਖਰੀਦ ਲੈਂਦੇ ਹੋ। ਹਾਲੇ ਉਹਨਾਂ ਨੇ ਉਹ ਖਰੀਦੇ ਹੀ ਨਹੀਂ ਹੈ, ਆਪਣੇ ਸ਼ਾਰਟ ਕਵਰਿੰਗ ਹੀ ਨਹੀਂ ਕੀਤੀ, ਹਾਲੇ ਤਾਂ ਉਹ ਆਪਣੇ ਸ਼ਾਰਟ ਪੋਜੀਸ਼ਨਸ ਦੇ ਵਿੱਚ ਹੀ ਬੈਠੇ ਆ, ਇਹ ਸੋਚ ਕੇ ਕਿ ਨਹੀਂ, ਹਾਲੇ ਤਾਂ ਇਹਨੇ ਹੋਰ ਡਿੱਗਣਾ ਵਾ। ਇਸ ਕਰਕੇ ਇਹ ਸਿਰਫ ਮੇਰੇ ਨਿੱਜੀ ਵਿਚਾਰ ਨੇ। ਇਸ ਕਰਕੇ ਹਾਲੇ ਇਹ ਜਿਹੜੀ ਪੇਨ ਹੈਗੀ ਆ ਮਾਰਕੀਟ ਦੀ, ਜਿਹੜਾ ਇਹਦਾ ਡਿੱਗਣਾ ਹੈ, ਇਹ ਹੋਰ ਐਕਸਟੈਂਡ ਹੋ ਸਕਦਾ, ਸਪੈਸ਼ਲੀ ਜਦੋਂ ਇੱਕ ਵਾਰੀ American market sorry American administration Trump ਦੇ ਅੰਡਰ ਆਪਣਾ ਕੰਮ ਕਰਨਾ ਸ਼ੁਰੂ ਕਰੂਗੀ।
ਹੁਣ ਗੱਲ ਇਹ ਹੈਗੀ ਆ, ਜੇ ਮੈਂ ਸਿਰਫ ਤੁਹਾਨੂੰ ਆਪਣੇ ਆਪਣੇ ਨਹੀਂ ਸ਼ੇਅਰ ਮਾਰਕੀਟ ਦੇ ਦੁੱਖੜੇ ਹੀ ਰੋਣਾ ਆਉਂਦਾ, ਫਿਰ ਤਾਂ ਉਹਦਾ ਕੋਈ ਲੌਜਿਕ ਨਹੀਂ ਹੈ, ਐਵੇਂ ਡਰਾਉਣ ਦਾ ਕੰਮ ਹੈ ਨਹੀਂਗਾ, ਕੋਈ ਕੋਈ ਮਤਲਬ ਨਹੀਂ ਬਣਦਾ ਕਿ ਮੈਂ ਤੁਹਾਨੂੰ ਇਹ ਦੱਸਾਂ ਕਿ ਦੇਖੋ ਜੀ ਆਹ ਚੀਜ਼ਾਂ ਹੋ ਰਹੀਆਂ। ਹੁਣ ਇੱਥੇ ਇੱਕ ਤਰੀਕਾ ਵਾ ਇਹ ਸਾਰੀਆਂ ਚੀਜ਼ਾਂ ਤੋਂ ਬਚੇ ਰਹਿਣ ਦਾ, ਉਹ ਇਹ ਹੈ, ਇੰਗਲਿਸ਼ ਦਾ ਜਿਵੇਂ ਇੱਕ ਮੁਹਾਵਰਾ ਵਾ, to win the game remain in the game. ਜੇ ਤੁਸੀਂ ਗੇਮ ਨੂੰ ਜਿੱਤਣਾ ਚਾਹੁੰਦੇ ਹੋ, ਉਹਦੇ 'ਚ ਬਣੇ ਰਹੋ। ਪਰ ਬਣੇ ਆਪਾਂ ਕਦੋਂ ਰਵਾਂਗੇ? ਆਪਣੇ ਕੋਲੇ ਹਥਿਆਰ ਕੀ ਆ? ਇੱਕ ਸੈਨਿਕ ਦੇ ਕੋਲੇ ਹਥਿਆਰ ਉਹਦੇ ਆਪਣੇ ਆ, ਇੱਕ ਇਨਵੈਸਟਰ ਦੇ ਕੋਲੇ ਹਥਿਆਰ ਕੀ ਹੈਗਾ? ਸਭ ਤੋਂ ਵੱਡਾ ਇੱਕੋ ਹੀ ਹਥਿਆਰ ਆ, ਉਹ ਹੈਗਾ ਪੈਸਾ, ਜੇਬ ਦੇ ਵਿੱਚ ਪਿਆ ਹੋਇਆ ਤੁਹਾਡਾ ਪੈਸਾ। ਹੁਣ ਦੇਖੋ, ਇਹ ਸਿਚੁਏਸ਼ਨ ਜਿਹੜੀ ਹੈਗੀ ਆ, ਲਗਾਤਾਰ ਹਰ ਆਏ ਦਿਨ ਸਵਾ ਨੌ ਮਾਰਕੀਟ ਦਾ ਖੁੱਲਣਾ ਤੇ ਸਾਢੇ ਤਿੰਨ ਬੰਦ ਹੋ ਕੇ ਬਹੁਤ ਡਾਊਨ ਚਲੇ ਜਾਣਾ। ਤੁਸੀਂ ਸ਼ੇਅਰ ਦੇਖਦੇ ਹੋ, ਫਲਾਣਾ ਤਿੰਨ ਪਰਸੈਂਟ ਡਿੱਗ ਗਿਆ, ਫਲਾਣਾ ਦੋ ਪਰਸੈਂਟ, ਫਲਾਣਾ ਅੱਠ ਪਰਸੈਂਟ ਡਿੱਗ ਗਿਆ। ਦੋ ਅੱਡ ਅੱਡ ਇਨਵੈਸਟਰ ਨੇ, ਦੋਨਾਂ ਦੇ ਲਈ ਇਹ ਪੋਜੀਸ਼ਨ, ਇਹ ਜਿਹੜੀ ਹਾਲਾਤ ਹੈਗੇ ਆ, ਉਹ ਬਿਲਕੁਲ ਡਿਫਰੈਂਟ ਹੋਣਗੇ। ਹੁਣ ਤੁਹਾਨੂੰ ਮੈਂ ਇਹ ਕਹਿ ਰਿਹਾ ਕਿ ਤੁਸੀਂ ਇੱਕ ਵਾਲੇ ਬਣਨਾ ਜਿਹਦੇ ਲਈ ਵਧੀਆ ਰਹਿਣਗੇ। ਉਹ ਕਿਵੇਂ ਬਣ ਸਕਦੇ ਆਪਾਂ? ਇੱਕ ਇਨਵੈਸਟਰ ਆ, ਮੈਂ ਵੈਸੇ ਹੀ ਇੱਕ ਲੱਖ ਰੁਪਈਆ ਮੰਨ ਲੈਂਦੇ ਆਪਾਂ, ਹੋ ਸਕਦਾ ਕੋਈ ਕਿਸੇ ਨੇ ਸਿਰਫ ਦਸ ਹਜ਼ਾਰ ਲਾਉਣਾ ਹੋਵੇ, ਕਿਸੇ ਨੇ ਇੱਕ ਕਰੋੜ ਲਾਉਣਾ ਹੋਵੇ, ਆਪਾਂ ਵੈਸੇ ਹੀ ਮੋਟਾ ਜਿਹਾ ਹਿਸਾਬ ਲਾ ਲੈਂਦੇ ਆ ਇੱਕ ਲੱਖ ਦਾ। ਇੱਕ ਬੰਦੇ ਨੇ ਉਹ ਆਪਣਾ ਇੱਕ ਲੱਖ ਸੰਭਾਲਿਆ ਹੋਇਆ ਵਾ, ਉਹ ਬੰਦਾ ਇਹ ਕਹਿ ਰਿਹਾ, ਯਾਰ ਪਤਾ ਨਹੀਂ ਨਾ ਕਿ ਕਦੋਂ ਤੱਕ ਥੱਲੇ ਜਾਊਗੀ, ਮੈਂ ਇੱਕ ਇੱਕ ਹਜ਼ਾਰ ਰੁਪਈਆ ਲਾਈ ਚੱਲੂੰਗਾ, ਇੱਕ ਇੱਕ ਦੋ ਦੋ ਦਿਨ ਛੱਡ ਕੇ। ਪਹਿਲਾਂ ਤਾਂ ਉਹਨੂੰ ਮੈਂ ਕਿੰਨੇ ਟੁਕੜਿਆਂ 'ਚ ਵੰਡ ਲਿਆ? ਸੌ ਟੁਕੜਿਆਂ 'ਚ। ਫਿਰ ਮੈਂ ਇਹ ਕਹਤਾ ਵੀ ਮੈਂ ਇੱਕ ਇੱਕ ਦਿਨ ਛੱਡ ਕੇ ਉਹ ਪੈਸਾ ਲਾਉਂਗਾ। ਮੈਂ ਵੈਸੇ ਇੱਕ ਉਦਾਹਰਨ ਦੇ ਰਿਹਾ ਇੱਕ ਲੱਖ ਰੁਪਏ ਦੀ, ਹੋ ਸਕਦਾ ਕੋਈ ਜ਼ਿਆਦਾ ਲਾਵੇ ਜਾਂ ਹੋਰ। ਤਾਂ ਉਹਦੇ ਨਾਲ ਕੀ ਆ, ਆਏ ਦਿਨ ਤੁਹਾਨੂੰ ਕੋਈ ਨਾ ਕੋਈ ਉਹਦੇ ਵਿੱਚ ਅਪਰਚੂਨਿਟੀ ਮਿਲ ਜੂਗੀ। ਅੱਜ ਫਲਾਣਾ ਬਹੁਤ ਵੱਡਾ ਸਟਾਕ ਹੋਰ ਥੱਲੇ ਆ ਗਿਆ, ਥੋੜਾ ਜਿਹਾ ਇੱਥੇ ਬਾਏ ਕਰ ਲਓ। ਹੁਣ ਉਹਦੇ ਨਾਲ ਕੀ ਆ, ਜਿਹੜਾ ਇਹ ਇਨਵੈਸਟਰ ਆ ਉਹਦੇ ਕੋਲੇ ਪਿੱਛੇ ਬਹੁਤ ਸਾਰੇ ਪੈਸੇ ਪਏ ਆ, ਬਹੁਤ ਜ਼ਿਆਦਾ। ਵੀਹ ਦਿਨ ਲੰਘਣ ਤੋਂ ਬਾਅਦ ਵੀ ਉਹਨੇ ਸਿਰਫ ਦਸ ਰੁਪਏ ਲਾਏ ਆ, ਜਾਂ ਕਹਿ ਲਓ ਕਿ ਦਸ ਹਜ਼ਾਰ, ਕਿੰਨੇ ਲਾਤੇ? ਦਸ ਹਜ਼ਾਰ ਲਾਤੇ, ਹਾਂ, ਤੇ ਬਾਕੀ ਉਹਦੇ ਕੋਲ ਬਚੇ ਹੋਏ ਆ ਨੱਬੇ ਹਜ਼ਾਰ ਰੁਪਈਆ। ਉਹ ਤਾਂ ਖੁਸ਼ ਆ। ਜੇ ਮਾਰਕੀਟ ਉੱਪਰ ਵਾਪਸ ਮੁੜਦੀ ਆ, ਉਹਦਾ ਦਸ ਹਜ਼ਾਰ ਲੱਗਿਆ ਹੋਇਆ ਤੇ ਉਹ ਵੀ ਬਹੁਤ ਥੱਲੇ ਵਾਲੇ ਰੇਟ ਤੇ ਲੱਗਿਆ ਸੀ, ਉਹਨੂੰ ਪੈਸੇ ਬਣ ਜਾਣੇ ਆ। ਪਰ ਜੇ ਮਾਰਕੀਟ ਥੱਲੇ ਨੂੰ ਜਾਂਦੀ ਆ, ਉਹਦੇ ਕੋਲ ਨੱਬੇ ਹਜ਼ਾਰ ਬਾਕੀ ਪਿਆ ਵਾ। ਜੇ ਤੁਸੀਂ ਲੜਾਈ ਜਿੱਤਣਾ ਚਾਹੁੰਦੇ ਹੋ, ਇੱਕ ਸਿਆਣਾ ਸੈਨਿਕ ਕਦੇ ਵੀ ਆਪਣੇ ਹਥਿਆਰ ਨੂੰ ਪੂਰੀ ਤਰ੍ਹਾਂ ਵਰਤਦਾ ਨਹੀਂ। ਜੇ ਉਹਦੇ ਕੋਲ ਕੱਲਾ ਭਾਲਾ ਵਾ ਤਾਂ ਉਹ ਭਾਲਾ ਐ ਹੀ ਨਹੀਂ ਸਿੱਟ ਦਿੰਦਾ ਤੇ ਮਗਰੋਂ ਖੜਾ ਰਹੂਗਾ। ਲੜਾਈ ਜਿੱਤਣ ਲਈ ਤੁਹਾਡੇ ਕੋਲੇ ਹਮੇਸ਼ਾ ਅਖੀਰ ਤੱਕ ਹਥਿਆਰ ਹੋਣਾ ਚਾਹੀਦਾ। ਭਾਵੇਂ ਤੁਹਾਨੂੰ ਅੱਜ ਜਿੰਨਾ ਵੀ ਮਰਜ਼ੀ ਲੱਗੇ ਕਿ ਯਾਰ ਆਹ ਤਾਂ ਬਹੁਤ ਥੱਲੇ ਆ ਗਿਆ, ਹੁਣ ਤਾਂ ਮੈਂ ਇੱਥੇ ਇਹਨੂੰ ਲੈ ਲਾਂ, ਤੁਸੀਂ ਆਪਣੇ ਪੂਰੇ ਪੈਸੇ ਉੱਥੇ ਖਰਚ ਕਰਤੇ।
ਹੁਣ ਅਗਲੇ ਜਿਹੜੇ ਦੋ ਮਹੀਨੇ ਦੀ ਗਿਰਾਵਟ ਹੋਊਗੀ, ਉਹ ਤੁਹਾਨੂੰ ਉਹ ਰਾਤ ਨੂੰ ਸੌਣ ਨਹੀਂ ਦਊਗੀ ਬਿਲਕੁਲ ਵੀ। ਉਹ ਤੁਹਾਨੂੰ ਤੁਹਾਡੇ ਨਾਲ ਦੋ ਗੱਲਾਂ ਹੋਣਗੀਆਂ। ਪਹਿਲੀ, ਤੁਸੀਂ ਖੁਦ ਦੇ ਜਿਹੜੇ ਪੈਸੇ ਉੱਪਰ ਹੀ ਲਾ ਚੁੱਕੇ ਆ, ਉਹ ਤੁਹਾਨੂੰ ਡੇਲੀ ਨੈਗੇਟਿਵ 'ਚ ਦਿਖਣੇ ਸ਼ੁਰੂ ਹੋਣਗੇ, ਤਾਂ ਉਹਦੇ ਨਾਲ ਇੱਕ ਤਾਂ ਜਿਹੜਾ ਧੁੜਕੂ ਹੈਗਾ, ਮਾਨਸਿਕ ਸ਼ਾਂਤੀ ਆ, ਉਹ ਖਤਮ ਹੋ ਜਾਣੀ ਆ, ਭੰਗ ਹੋ ਜਾਣੀ ਆ। ਦੂਸਰਾ ਹੈਗਾ ਤੁਹਾਨੂੰ ਇਹ ਲੱਗਣਾ ਕਿ ਯਾਰ ਮੇਰੇ ਕੋਲ ਕਿਤੇ ਥੋੜੇ ਜਿਹੇ ਪੈਸੇ ਹੁੰਦੇ ਤਾਂ ਮੈਂ ਇਹਨੂੰ ਇੱਥੇ ਖਰੀਦ ਲੈਂਦਾ, ਠੀਕ। ਹੁਣ ਉਹਦੇ ਨਾਲ ਫਿਰ ਕਈ ਲੋਕ ਲੋਨ ਲੈ ਕੇ ਵੀ stock market ਦੇ ਵਿੱਚ ਕੰਮ ਕਰਦੇ, ਜਿਹੜਾ ਬਹੁਤ ਹੀ ਬੁਰੀ ਚੀਜ਼ ਆ। ਇੱਕ ਪਹਿਲਾਂ ਤੁਸੀਂ ਫਸੇ ਹੋ, ਇੱਕ ਅਗਾਂਹ ਲੋਨ ਵਾਲਿਆਂ ਦੇ ਚੱਕਰਾਂ 'ਚ ਫਸ ਕੇ, ਜਾਂ ਉਹ ਕਿਸੇ ਤੋਂ ਮੰਗਣ ਲੱਗ ਜਾਂਦਾ, ਜਾਂ ਘਰਦਿਆਂ ਤੋਂ ਮੰਗਣ ਲੱਗ ਜਾਂਦਾ, ਜਾਂ ਆਸੇ-ਪਾਸੇ ਤੋਂ। ਬਿਲਕੁਲ ਨਹੀਂ ਕਰਨਾ। ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ, ਠੀਕ ਹੈ ਜੀ। ਆਪਣੇ ਪੈਸੇ ਆਪਦੇ ਕੋਲੇ ਰੱਖੋ। ਹੁਣ ਦੂਜੇ ਪਾਸੇ ਦੂਸਰਾ ਬੰਦਾ, ਉਹਦੇ ਲਈ ਤਾਂ ਪਾਰਟੀ ਟਾਈਮ ਆ, ਜਾਣ ਦੋ ਜਿੱਥੇ ਤੱਕ ਜਾਂਦੀ ਆ, ਠੀਕ ਹੋ ਗਿਆ ਨਾ। ਭੱਜ ਜਿੱਥੋਂ ਤੱਕ ਭੱਜਦਾ ਤੂੰ, ਕਿੱਥੋਂ ਕੁ ਤੱਕ ਮਾਰਕੀਟ ਭੱਜ ਸਕਦੀ ਆ। ਮਾਰਕੀਟ ਨੇ ਦੋ ਵਿਸ਼ਵ ਜੰਗਾਂ ਦੇਖ ਲਈਆਂ, ਬਹੁਤ ਵੱਡੇ ਵੱਡੇ ਰਾਜਨੀਤਿਕ ਕ੍ਰਾਈਸਿਸ ਦੇਖ ਲਏ ਤੇ ਕਰੋਨਾ ਦੇਖ ਲਿਆ, ਤੇ ਮਾਰਕੀਟ ਫੇਰ ਵੀ ਮਤਲਬ ਜਾ ਰਹੀ ਆ ਉੱਪਰ ਨੂੰ। ਜੇ ਤੁਸੀਂ ਇੱਕ ਵੱਡੀ ਪਿਕਚਰ ਦੇਖੋਗੇ ਤਾਂ, ਵੱਡੀ ਪਿਕਚਰ ਮਤਲਬ ਮੈਂ ਹੁਣ ਐਂ ਹੀ ਦਿਖਾ ਸਕਦਾ ਉਂਗਲਾਂ ਦੇ ਨਾਲ, ਐਸ ਐਸ ਤਰ੍ਹਾਂ ਕਰਕੇ, ਜੇ ਕਦੇ ਥੋੜਾ ਐ ਥੱਲੇ ਵੀ ਜਾਊਗੀ ਪਰ ਬਾਅਦ ਦੇ ਵਿੱਚ ਫਿਰ ਉੱਪਰ ਚਲੀ ਜਾਂਦੀ ਹੈ। ਜੇ ਤੁਸੀਂ ਛੋਟਾ ਟਾਈਮ ਫਰੇਮ ਦੇਖੋਗੇ, ਜਿਹੜਾ ਕਿ ਬਹੁਤ ਸਾਰੇ ਇਨਵੈਸਟਰ ਦੇਖਦੇ ਆ, ਉਹ ਛੋਟੇ ਟਾਈਮ ਫਰੇਮ ਦਾ ਸ਼ਿਕਾਰ ਬਣ ਜਾਂਦੇ ਆ। ਮੈਨੂੰ ਵੀ ਤੁਸੀਂ ਬਹੁਤ ਸਾਰੇ ਦੋਸਤ ਮੈਸੇਜ ਕਰਦੇ ਹੁੰਦੇ ਆ ਕਿ ਜੀ ਮੈਂ ਫਲਾਣਾ ਸ਼ੇਅਰ ਦੋ ਮਹੀਨੇ ਛੇ ਮਹੀਨੇ ਪਹਿਲਾਂ ਲਿਆ ਸੀ, ਉਹ ਦਸ ਪਰਸੈਂਟ ਘੱਟ ਤੇ ਚੱਲ ਰਿਹਾ ਵਾ, ਮੈਂ ਵੇਚਦਾ। ਤੁਸੀਂ ਉਹਨੂੰ ਹੋਰਾਈਜ਼ਨ ਐ ਕਰਕੇ ਤਾਂ ਦੇਖੋ ਨਾ, ਉਹ ਤੁਸੀਂ ਇੱਥੇ ਕੁ ਲੈ ਲਿਆ, ਇੱਥੇ ਉਹ ਥੱਲੇ ਆ ਗਿਆ, ਤੁਸੀਂ ਉਨੇ ਚ ਉਹਨੂੰ ਕੱਢਤਾ। ਤੁਸੀਂ ਇਹ ਤਾਂ ਦੇਖਿਆ ਨਹੀਂ ਵੀ ਇੱਥੋਂ ਚੱਲਿਆ ਸੀ, ਐਵੇਂ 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 ਕਰਦਾ ਉੱਥੇ ਚਲਾ ਗਿਆ, ਤੁਸੀਂ ਕਦੋਂ ਇੱਥੋਂ ਆ ਕੇ ਇੱਥੇ ਕੱਢਤਾ ਉਹਨੂੰ। ਕੋਈ ਤੁਕ ਨਹੀਂ ਬਣਦੀ ਉਸ ਚੀਜ਼ ਦੀ। ਤਾਂ ਡਿੱਗਦੀ ਹੋਈ ਮਾਰਕੀਟ ਅਸਲ ਦੇ ਵਿੱਚ ਇੱਕ ਬਹੁਤ ਹੀ ਵਧੀਆ ਮਾਰਕੀਟ ਆ, ਉਸ ਤੋਂ ਚੰਗੀ ਚੀਜ਼ ਕੋਈ ਨਹੀਂ ਹੈ। ਮਤਲਬ ਇਸ ਟਾਈਮ ਕਮਾਲ ਦੇ ਸ਼ੇਅਰ ਥੱਲੇ ਆਏ ਹੋਏ ਆ। ਹੁਣ ਤਾਂ ਮਤਲਬ ਹਰ ਕੋਈ ਸਟਾਕ ਜਿਹੜਾ ਬਹੁਤ ਹੀ ਵੱਡੇ ਨੇ, ਬਲੂ ਚਿਪ ਸ਼ੇਅਰ ਨੇ, ਜਿਹੜੇ ਆਪਣੇ ਆਪਣੇ ਸੈਕਟਰ ਦੇ ਮੋਨੋਪੋਲੀ shares ਨੇ, ਤੇ ਉਹ ਸਾਰੇ ਇੰਨੇ ਥੱਲੇ ਆਏ ਹੋਏ, ਇੰਨਾ ਉਹਨਾਂ ਦੇ ਉੱਪਰ ਬਹੁਤ ਸੋਹਣਾ ਡਿਸਕਾਊਂਟ ਲੱਗਿਆ ਹੋਇਆ। ਲੋੜ ਸਿਰਫ ਕਿਸ ਚੀਜ਼ ਦੀ ਆ? ਆਪਣੇ ਹਥਿਆਰਾਂ ਨੂੰ ਬਚਾ ਕੇ ਰੱਖਣ ਦੀ। ਲਾਓ ਹਥਿਆਰ ਨੂੰ, ਵਰਤੋ, ਪਰ ਐ ਨਾ ਕਰ ਲਓ ਕਿ ਤੁਹਾਡੇ ਹਥਿਆਰ ਹੀ ਖਤਮ ਹੋ ਜਾਣ। ਸਬਰ। ਇੱਕ ਚੀਜ਼ ਹਮੇਸ਼ਾ ਕਿ ਯਾਦ ਰੱਖੋ, ਇਨਵੈਸਟਰ ਨੂੰ ਹਮੇਸ਼ਾ ਇਹ ਲੱਗਦਾ, ਮੈਂ ਵੀ ਸਮਝਦਾ, ਮੈਂ ਵੀ ਇਨਵੈਸਟਰ ਹਾਂ, ਕਿ ਮੇਰੇ ਕੋਲ ਜਿੰਨੇ ਵੀ ਪੈਸੇ ਪਏ ਆ ਨਾ, ਆਪਾਂ ਨੂੰ ਇਹੀ ਲੱਗਦਾ ਕਿ ਜਿਹੜਾ ਇਹ ਦਸ ਪਰਸੈਂਟ ਅੱਜ ਉੱਪਰ ਗਿਆ ਸੀ, ਜੇ ਮੇਰੇ ਸਾਰੇ ਪੈਸੇ ਇਹਦੇ 'ਚ ਲੱਗੇ ਹੁੰਦੇ। ਇਹ ਕਦੇ ਨਹੀਂ ਹੋਣਾ, ਇਹ ਚੀਜ਼ ਭੁੱਲ ਜਾਓ। ਆਪਾਂ ਸਾਰੇ ਡਿਫਰੈਂਟ, ਜਿਹੜੇ ਤੁਸੀਂ ਸੁਣ ਰਹੇ ਹੋ, ਹਰੇਕ ਦੀ ਅਲੱਗ-ਅਲੱਗ ਹੋਊਗਾ ਆਰਥਿਕ ਹਾਲਤ। ਕੋਈ ਬੰਦਾ ਇੱਕ ਲੱਖ ਹੀ ਲਾਉਣ ਆਇਆ ਮਾਰਕੀਟ ਦੇ ਵਿੱਚ, ਕੋਈ ਇੱਕ ਦਸ ਲੱਖ ਲਾਉਣ ਆਇਆ, ਕੋਈ ਇੱਕ ਹਜ਼ਾਰ ਹੀ ਲਾਉਣ ਆਇਆ।
ਪਰ ਇੱਕ ਚੀਜ਼ ਯਾਦ ਰੱਖੋ, ਤੁਸੀਂ ਕਦੇ ਵੀ ਆਪਣੇ ਪੂਰੇ ਦੇ ਪੂਰੇ ਪੈਸੇ ਸਭ ਤੋਂ ਥੱਲੇ ਵਾਲੇ ਪੁਆਇੰਟ ਤੇ ਨਹੀਂ ਲਾ ਸਕਦੇ। ਇਹ ਕਦੇ ਨਹੀਂ ਹੋਣਾ ਕਿ ਮਾਰਕੀਟ ਜਦੋਂ ਬਿਲਕੁਲ ਅਖੀਰਲੇ ਦਿਨ ਥੱਲੇ ਸੀ, ਉਸ ਤੋਂ ਬਾਅਦ ਮੁੜ ਗਈ, ਉਸੇ ਦਿਨ ਤੁਸੀਂ ਖਰੀਦਦਾਰੀ ਕੀਤੀ ਆ ਤੇ ਸਾਰੇ ਪੈਸੇ ਉੱਥੇ ਹੀ ਸੁੱਟੇ ਹੋਏ ਆ। ਹਮੇਸ਼ਾ ਇਨਵੈਸਟਰ ਐਂ ਕਰਦਾ। ਆਪਾਂ ਨੂੰ ਹਰ ਡਿੱਗਦੇ ਦਿਨ ਮਾਰਕੀਟ ਐਂ ਲੱਗਦਾ ਕਿ ਬਸ ਇਸ ਤੋਂ ਥੱਲੇ ਨਹੀਂ ਇਹ ਜਾਣੀ, ਅੱਜ ਮੈਂ ਆਪਦੇ ਸਾਰੇ ਪੈਸੇ ਲਾ ਦਾਂ। ਇਹ ਕਿਸੇ ਨੂੰ ਨਹੀਂ ਪਤਾ। ਇਸ ਕਰਕੇ ਮਾਰਕੀਟ ਦੇ ਵਿੱਚ ਡਿਸਪਲਿਨ ਬਹੁਤ ਜ਼ਰੂਰੀ ਆ। ਮੈਂ ਆਪਣਾ ਇੱਕ ਪਲਾਨ ਲੈ ਕੇ ਆਇਆ, ਮੈਂ ਉਹਦੇ ਹੀ ਅਕੋਰਡਿੰਗ ਚੱਲੂੰਗਾ। ਮਾਰਕੀਟ ਚਾਹੇ ਜਾਵੇ ਉੱਪਰ ਤੇ ਚਾਹੇ ਜਾਵੇ ਥੱਲੇ। ਮੈਂ ਫਿਰ ਉਹੀ ਇੱਕ ਲੱਖ ਰੁਪਏ ਦੀ ਐਗਜ਼ਾਮਪਲ ਦੇਤੀ, ਇੱਕ ਇੱਕ ਉਦਾਹਰਣ ਦਿੱਤੀ ਆ ਮੈਂ ਤਾਂ, ਠੀਕ ਹੈ ਜੀ। ਇੱਕ ਲੱਖ ਨੂੰ ਤੁਸੀਂ ਹੁਣ ਉਹੀ ਆ ਕਿ ਇੱਕ ਹਜ਼ਾਰ ਰੁਪਏ, ਮੈਂ ਫਿਰ ਉਹੀ ਬੋਲ ਦਿੰਨਾ, ਸੌ ਦਿਨ ਤਾਂ ਮੈਂ ਵੈਸੇ ਹੀ ਕੱਢ ਲਏ, ਹੁਣ ਸੌ ਦੇ ਵਿਚਕਾਰ ਵੀ ਮੈਂ ਵਕਫਾ ਪਾ ਲਿਆ, ਚਾਹੇ ਤੁਸੀਂ ਇੱਕ ਦਿਨ ਦਾ ਪਾ ਲਓ ਚਾਹੇ ਦੋ ਦਿਨ ਦਾ ਪਾ ਲਓ ਵਿਚਕਾਰ, ਤੇ ਤੁਹਾਡੇ ਕੋਲੇ ਇੱਕ ਪੂਰਾ ਸਾਲ ਹੋ ਗਿਆ ਕਵਰ ਕਰਨ ਨੂੰ ਕਿ ਠੀਕ ਹੈ ਇੱਕ ਸਾਲ ਚੋਂ। ਇੱਕ ਸਾਲ ਤੋਂ ਬਾਅਦ ਜੇ ਫਿਰ ਵੀ ਮਾਰਕੀਟ ਜਾ ਰਹੀ, ਉਹਨੂੰ ਜਾਣ ਦਿਓ, ਫਿਰ ਕਿੱਡੀ ਕੁ ਪ੍ਰੋਬਲਮ ਹੋ ਗਈ। ਜ਼ਮੀਨਾਂ ਵੀ ਤਾਂ ਆਪਾਂ ਲਈਆਂ ਹੁੰਦੀਆਂ, ਉਦੋਂ ਵੀ ਤਾਂ ਆਪਾਂ ਇਕੱਠਾ ਹੀ ਲਿਆ ਕੇ ਸਿੱਟ ਦਿੰਨੇ ਆ ਸਾਰਾ ਦਾ ਸਾਰਾ ਪੈਸਾ ਇੱਕੋ ਵਾਰੀ। ਕਈ ਵਾਰੀ ਦੋ ਦੋ ਸਾਲ ਪਈ ਰਹਿੰਦੀ, ਉਹ ਤੋਂ ਮਗਰੋਂ ਚੱਲਣੀ ਸ਼ੁਰੂ ਹੋ ਜਾਂਦੀ ਹੈ। ਪਰ ਆਪਣੇ ਵੱਲੋਂ ਤਾਂ ਬੈਸਟ ਕਰੋ ਨਾ। ਅੱਜ ਇੱਕ ਹਜ਼ਾਰ ਰੁਪਏ ਦੇ ਸ਼ੇਅਰ ਲੈ ਲਓ, ਦੋ ਦਿਨ ਛੱਡ ਦਿਓ, ਦੋ ਦਿਨ ਛੱਡਣ ਤੋਂ ਬਾਅਦ ਫਿਰ ਦੇਖੋ, ਉਸ ਦਿਨ ਦੇਖੋ ਤੁਹਾਨੂੰ ਅੱਜ ਕੀ ਚੀਜ਼ ਬਹੁਤ ਹੀ ਵਧੀਆ ਕੰਪਨੀ, ਇੱਕ ਵਿਆਹ ਤਾਂ ਫਿਰ ਹੋਣਾ ਹੀ ਆ ਵਧੀਆ, ਬਹੁਤ ਵਧੀਆ ਕੰਪਨੀ ਤੇ ਬਹੁਤ ਹੀ ਵਧੀਆ ਰੇਟ ਦੇ ਉੱਪਰ ਮਿਲੀ, ਉਹਨੂੰ ਲਓ। ਸਬਰ, ਲਾਲਚ ਕਰੋਗੇ ਤਾਂ ਬਹੁਤ ਬੁਰੇ ਤਰ੍ਹਾਂ ਨਾਲ ਫਸ ਜਾਓਗੇ, ਇੱਕੋ ਵਾਰ ਆਪਣੇ ਸਾਰੇ ਪੈਸੇ ਉੱਥੇ ਲਾ ਦੋਗੇ ਤੇ ਜਦੋਂ ਅੱਗੇ ਮਾਰਕੀਟ ਦੋ ਮਹੀਨੇ ਜਾਣੀ ਆ, ਜਿਹੜਾ ਹੋਰ ਲੋਕਾਂ ਦੇ ਲਈ ਜਿਨ੍ਹਾਂ ਦੇ ਕੋਲੇ ਪੈਸੇ ਸੀਗੇ ਉਹਨਾਂ ਦੇ ਲਈ ਡਿਸਕਾਊਂਟ ਡਿਸਕਾਊਂਟ ਹੋ ਗਿਆ, ਪਾਰਟੀ ਟਾਈਮ ਹੋ ਗਿਆ। ਉਹ ਜਿਵੇਂ ਡਿਸਕਾਊਂਟ ਤੇ ਲੋਕ ਜਾ ਕੇ ਵੱਡੇ ਵੱਡੇ ਸ਼ਾਪਿੰਗ ਬੈਗ ਫਿਰ ਘਰੇ ਲਿਆਉਂਦੇ ਆ ਵੀ ਆਹ ਚੀਜ਼ ਸਾਨੂੰ ਚਾਲੀ ਪਰਸੈਂਟ 'ਚ ਮਿਲ ਗਈ, ਤਾਂ ਤੁਸੀਂ ਉੱਥੇ ਦੇਖਣਾ ਵੀ ਯਾਰ ਮੈਂ ਤਾਂ ਇਹਨੂੰ ਬਹੁਤ ਉੱਪਰ ਲੈ ਲਿਆ, ਮੇਰੇ ਕੋਲ ਅੱਜ ਪੈਸੇ ਨਹੀਂ ਹੈ। ਹੁਣ ਗੱਲਾਂ ਉਹੀ ਮੈਂ ਰਿਪੀਟ ਕਰ ਰਿਹਾ, ਮੈਨੂੰ ਲੱਗ ਰਿਹਾ ਤੁਸੀਂ ਮੇਰਾ ਪੁਆਇੰਟ ਸਮਝ ਚੁੱਕੇ ਹੋ ਮੈਂ ਅਸਲ ਦੇ ਵਿੱਚ ਕੀ ਕਹਿਣਾ ਚਾਹੁੰਦਾ। ਕੀਪ your powder dry, ਜਿਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ ਕਿ ਆਪਣਾ ਪਾਊਡਰ ਬਰੂਦ ਮਤਲਬ ਉਹਨੂੰ ਸੁੱਕਾ ਰੱਖੋ, ਵਰਤੋ ਨਾ ਪੂਰਾ ਦਾ ਪੂਰਾ, ਥੋੜਾ ਥੋੜਾ ਵਰਤੋ। ਕੁਛ ਹੋਰ ਕੋਈ ਪੁਆਇੰਟ ਰਹਿ ਗਿਆ ਤਾਂ ਨਹੀਂ, ਆਹੀ ਗੱਲਾਂ ਨੇ ਜੀ। ਤਾਂ ਇਹ ਸੀਗਾ ਆਪਣਾ ਇੱਕ ਛੋਟਾ ਜਿਹਾ ਵੀਡੀਓ। ਪਹਿਲਾਂ ਮੈਂ ਤੁਹਾਨੂੰ ਕਾਰਨ ਦੱਸਤੇ, ਜਿਵੇਂ ਉਹ ਸਮਾਜਿਕ ਸਿੱਖਿਆ ਦੇ ਵਿੱਚ ਅਸੀਂ ਪੜ੍ਹਦੇ ਹੁੰਦੇ ਸੀ ਕਾਰਨ, ਘਟਨਾਵਾਂ ਤੇ ਸਿੱਟੇ ਕਹਾਣੀਆਂ ਦੇ, ਪਾਣੀਪਤ ਦੀ ਲੜਾਈ ਦੇ ਜਾਂ ਹੋਰ। ਤਾਂ ਇਹ ਹੋ ਗਏ ਜੀ ਕਾਰਨ, ਘਟਨਾਵਾਂ ਵੀ ਤੁਹਾਨੂੰ ਦੱਸਤੀਆਂ ਵੀ ਕੀ ਸੀਗਾ, ਸਿੱਟੇ ਤਾਂ ਸਿੱਟੇ ਨਹੀਂ ਦੱਸੇ, ਬਚਣ ਦਾ ਇੱਕ ਤਰੀਕਾ ਦੱਸਿਆ, ਸਿਰਫ ਬਚਣ ਦਾ ਨਹੀਂ, ਇਸ ਔਖੀ ਸਿਚੁਏਸ਼ਨ ਦੇ ਵਿੱਚੋਂ ਜੇਤੂ ਬਣ ਕੇ ਨਿਕਲਣ ਦਾ। ਮਾਰਕੀਟ ਐਸੇ ਤਰ੍ਹਾਂ ਹੀ ਚੱਲੀ ਜਾਣੀ ਆ, ਫਿਰ ਕੋਈ ਵਧੀਆ ਖਬਰ ਆ ਜਾਣੀ ਆ, ਮਾਰਕੀਟ ਨੇ ਭੱਜ ਲੈਣਾ, ਕਦੇ ਫਿਰ ਥੋੜੀ ਜਿਹੀ ਬੁਰੀ ਆ ਕੇ ਇਸ ਤਰ੍ਹਾਂ ਚੱਲੀ ਜਾਣਾ, ਤੇ ਮੈਂ ਇਸੇ ਤਰ੍ਹਾਂ ਹੀ ਬੋਲੀ ਜਾਣਾ। ਤੇ ਬੈਟਰ ਹੈ ਮੈਂ ਹੁਣ ਇਹ ਵੀਡੀਓ ਨੂੰ ਇੱਥੇ ਹੀ ਖਤਮ ਕਰਦਾ ਜੀ। ਮੈਨੂੰ ਉਮੀਦ ਆ ਤੁਹਾਨੂੰ ਥੋੜਾ ਬਹੁਤ ਕੋਈ ਇਹਦੇ ਨਾਲ ਸ਼ਾਇਦ ਮਦਦ ਮਿਲੂਗੀ, ਸ਼ਾਇਦ ਅਗਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਧਰਵਾਸ ਵੀ ਰਹੂਗੀ। ਇਹ ਵੀ ਗੱਲ ਆ, ਇਹ ਐਵੇਂ ਨਹੀਂ ਰਹਿਣਾ। ਸਭ ਤੋਂ ਵੱਡੀ ਚੀਜ਼ ਦੁਨੀਆ ਦੇ ਵਿੱਚ ਕੰਪਨੀਆਂ ਨੇ, ਕੰਪਨੀਆਂ ਤੋਂ ਵੱਡਾ ਪੂਰੀ ਦੁਨੀਆ ਦੇ ਵਿੱਚ ਕੁਝ ਵੀ ਨਹੀਂ ਹੈਗਾ, ਕੁਝ ਵੀ। ਕੰਪਨੀਆਂ ਤਾਂ ਰਹਿਣੀਆਂ ਹੀ ਰਹਿਣੀਆਂ ਨੇ। ਫਿਰ ਦੇਖੋ ਮੈਂ ਉਹੀ ਚੀਜ਼ਾਂ ਹੁਣ ਲਗਾਤਾਰ ਬੋਲੀ ਜਾਊਂਗਾ। ਤਾਂ ਇਹ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।